ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣਾ ਜਿਹੜਾ ਵਿਸ਼ਾ ਵਾ ਸੱਸ ਤੇ ਨੌ ਦੀ ਲੜਾਈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। ਆਪਾਂ ਇਦਾਂ ਦੇ ਕਨਸੈਪਟ ਅੱਗੇ ਵੀ ਲੈ ਕੇ ਆਉਂਦੇ ਰਵਾਂਗੇ। ਤੇ ਮੇਨ ਜਿਹੜਾ ਮੁੱਦਾ ਵਾ, ਜੋ ਹਾਲ ਹੀ ਦੋ ਕੁ ਦਿਨ ਹੋਏ ਆ, ਮੇਰੇ ਫਰੈਂਡ ਦਾ ਨਵਾਂ ਨਵਾਂ ਵਿਆਹ ਹੋਇਆ ਸੀਗਾ ਤੇ ਉਹਦਾ ਸੱਸ ਤੇ ਨੂੰਹ ਦਾ ਉਹਨਾਂ ਦਾ ਝਗੜਾ ਡਿਸਪਿਊਟ ਹੋਣ ਲੱਗ ਗਿਆ। ਉਸ ਦੇ ਵਿੱਚ ਜਦੋਂ ਆਪਾਂ ਡੀਪਲੀ ਸੋਚਦੇ ਆਂ ਵੀ ਕਿਉਂ ਇਹ ਝਗੜੇ ਸ਼ੁਰੂ ਹੁੰਦੇ ਆ, ਆਪਣੇ ਘਰਾਂ ਦੇ ਵਿੱਚ ਵੀ ਇਦਾਂ ਦੀਆਂ ਪ੍ਰੋਬਲਮਾਂ ਕਈ ਵਾਰ ਆਉਂਦੀਆਂ ਨੇ, ਇਹ ਕਿਉਂ ਆਉਂਦੀਆਂ ਨੇ, ਤੇ ਮੈਨੂੰ ਲੱਗਿਆ ਵੀ ਇਸ ਵਾਸਤੇ ਵੀਡੀਓ ਜ਼ਰੂਰ ਬਣਾਉਣੀ ਚਾਹੀਦੀ ਆ। ਤੇ ਹੋ ਸਕਦਾ ਹਰੇਕ ਘਰ ਦੀ ਇਹ ਪ੍ਰੋਬਲਮ ਹੋਵੇ ਤੇ ਉਹ ਸੋਲਵ ਵੀ ਹੋ ਜਾਵੇ ਆਪਣੀ ਇੱਕ ਵੀਡੀਓ ਦੇ ਨਾਲ। ਆਪਾਂ ਇੱਕ ਦੂਜੇ ਨਾਲ ਸਮਝਣ ਲੱਗ ਜਾਈਏ, ਸੱਸ ਨੂੰਹ ਨੂੰ ਆਪਾਂ ਧੀ ਸਮਝ ਲਈਏ। ਸੋ ਇਸ ਵੀਡੀਓ ਬਣਾਉਣ ਦਾ ਮੁੱਖ ਮਕਸਦ ਇਹੀ ਆ। ਤੇ ਹੁਣ ਆਪਾਂ ਜਿਹੜਾ ਸੱਸ ਤੇ ਨੂੰਹ ਦਾ ਕਿਰਦਾਰ ਇਹਦੇ ਬਾਰੇ ਗੱਲ ਕਰ ਲੈਂਦੇ ਆ। ਮੇਰਾ ਫਰੈਂਡ ਆ, ਕਾਫੀ ਕਲੋਜ਼ ਆ, ਹਾਲ ਹੀ ਵਿੱਚ ਉਹਦਾ ਮੈਰਿਜ ਹੋਈ ਆ, ਚਾਰ ਕੁ ਮਹੀਨੇ ਹੋਏ ਆ ਉਹਦੀ ਮੈਰਿਜ ਨੂੰ, ਤੇ ਉਹਨਾਂ ਦੇ ਮਾਤਾ ਤੇ ਨੂੰਹ ਦੇ ਡਿਸਪਿਊਟ ਹੋਣ ਲੱਗ ਗਏ ਆਪਸ ਚ। ਉਹ ਡਿਸਪਿਊਟ ਕਿਉਂ ਹੋਏ ਆ, ਉਹਦਾ ਕਾਰਨ ਕੀ ਆ, ਆਪਾਂ ਪਹਿਲਾਂ ਤਾਂ ਗੱਲਾਂ ਕਰਾਂਗੇ ਵੀ ਕੀ ਗੱਲਾਂ ਹੋਈਆਂ ਉਹਨਾਂ ਦੇ ਘਰ ਦੇ ਵਿੱਚ, ਤੇ ਆਪਣੇ ਘਰਾਂ ਦੇ ਵਿੱਚ ਵੀ ਇਦਾਂ ਦੀਆਂ ਗੱਲਾਂ ਹੁੰਦੀਆਂ ਨੇ ਤੇ ਆਪਾਂ ਕਿੱਦਾਂ ਉਹਨੂੰ ਸੋਲਵ ਕਰ ਸਕਦੇ ਹਾਂ ਘਰ ਦੇ ਵਿੱਚ ਹੀ। ਤਲਾਕ ਤੇ ਨਾ ਗੱਲ ਪਹੁੰਚੇ, ਆਪਾਂ ਉਹਨੂੰ ਘਰ ਦੇ ਵਿੱਚ ਹੀ ਕਿੱਦਾਂ ਸੋਲਵ ਕਰ ਸਕਦੇ ਹਾਂ। ਬਹੁਤ ਛੋਟੇ ਜਿਹੇ ਤਰੀਕਾ ਤੁਹਾਨੂੰ ਦੱਸਣ ਜਾ ਰਹੇ ਹਾਂ, ਬਹੁਤ ਆਸਾਨ ਜਿਹਾ, ਹਰੇਕ ਬੰਦਾ ਕਰ ਸਕਦਾ। ਹੁਣ ਕਾਰਨ ਕੀ ਬਣਿਆ, ਉਹ ਜਿਹੜਾ ਮੇਰਾ ਫਰੈਂਡ ਆ ਉਹਦੀ ਮੰਮੀ ਆ ਤੇ ਉਹ ਉੱਠਦੇ ਆ ਪੰਜ ਵਜੇ, ਤੇ ਜਿਹੜੇ ਫਰੈਂਡ ਦੀ ਘਰ ਵਾਲੀ ਆ ਉਹ ਉੱਠਦੀ ਆ ਸੱਤ ਅੱਠ ਵਜੇ। ਤੇ ਮਾਤਾ ਨੂੰ ਐ ਆ ਵੀ ਮੈਂ ਸਾਰਾ ਕੰਮ ਜੋ ਵੀ ਕਰਨਾ ਹੁੰਦਾ ਵਾ ਉਹ ਸਾਜਰੇ ਸਾਜਰੇ ਕਰ ਦਿੰਦੀ ਆ, ਪਰ ਮੇਰੀ ਜਿਹੜੀ ਨੂੰਹ ਆ ਉਹ ਲੇਟ ਉੱਠਦੀ ਆ। ਤੇ ਉਹਨੂੰ ਐ ਸਵੇਰ ਤੋਂ ਲੈ ਕੇ ਉਹਦੇ ਦਿਮਾਗ ਦੇ ਵਿੱਚ ਇਹੀ ਫੁਰਨਾ ਚੱਲਦਾ ਰਹਿੰਦਾ ਵੀ ਮੈਂ ਜਲਦੀ ਉੱਠੀ ਆ, ਇਹ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਦੇਖੋ ਗੱਲ ਇਹ ਨਹੀਂ ਹੈਗੀ, ਗੱਲ ਇਹ ਆ ਵੀ ਚਾਹੇ ਪੰਜ ਵਜੇ ਉੱਠ ਜਾਈਏ, ਦੇਖਣਾ ਆਪਾਂ ਗੱਲ ਇਹ ਆ ਵੀ ਬਾਕੀ ਕੰਮ ਤਾਂ ਰੈਗੂਲਰ ਆਪਣਾ ਹੋ ਰਿਹਾ, ਛੋਟੀਆਂ ਛੋਟੀਆਂ ਗੱਲਾਂ ਨੇ। ਹੁਣ ਪੰਜ ਵਜੇ ਉੱਠਣ ਵਾਲਾ ਬੰਦਾ ਸੋਚਦਾ ਵੀ ਮੈਂ ਸਾਰੇ ਕੰਮ ਕਰਤੇ, ਇਦਾਂ ਨਹੀਂ ਹੁੰਦਾ। ਹੋ ਸਕਦਾ ਜਿਹੜਾ ਲੇਟ ਬੰਦਾ ਉੱਠਦਾ ਉਹ ਵੀ ਵਧੀਆ ਕੰਮ ਕਰ ਸਕਦਾ, ਉਹਦੇ ਤੋਂ ਪਰਫੈਕਟ ਕਰ ਸਕਦਾ। ਪੰਜ ਵਜੇ ਉੱਠਣ ਵਾਲਾ ਬੰਦਾ ਕਾਹਲੀ ਕਾਹਲੀ ਕੰਮ ਕਰਦਾ ਵੀ ਜਲਦੀ ਜਲਦੀ ਬਾਜੀ ਕਰ ਲਓ। ਜਿਹੜਾ ਲੇਟ ਉੱਠਦਾ ਵਾ ਉਹ ਥੋੜਾ ਜਿਹਾ ਹੋਲ ਹੰਗਾਰੇ ਵਧੀਆ ਕੰਮ ਕਰੂਗਾ। ਹੁਣ ਕਾਰਨ ਕੀ ਬਣਿਆ, ਉਹ ਜਿਹੜੀ ਉਹਨਾਂ ਦੀ ਨੂੰਹ ਆ ਉਹ ਪੋਚਾ ਲਾ ਰਹੀ ਆ ਤੇ ਮਾਂ ਫਿਰ ਵੀ ਕਹਿ ਦਿੰਦੀ ਆ ਵੀ ਪੋਚਾ ਸਹੀ ਨਹੀਂ ਲੱਗਿਆ, ਇੱਥੇ ਖਰਾਬ ਆ, ਇੱਥੇ ਖਰਾਬ ਆ। ਜੇ ਭਾਂਡੇ ਮਾਂਜਦੀ ਆ ਤਾਂ ਉੱਥੇ ਨੁਕਤਾਚੀਨੀ ਹੁੰਦੀ ਆ, ਜੇ ਰਸੋਈ ਦੇ ਵਿੱਚ ਰੋਟੀ ਪਾਣੀ ਬਣਾਉਂਦੀ ਆ ਤਾਂ ਉੱਥੇ ਨੁਕਤਾਚੀਨੀ ਹੁੰਦੀ ਆ।
ਹੁਣ ਉਹ ਮਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ਾਂ ਬੈਠੀਆਂ ਹੋਈਆਂ ਵੀ ਮੈਂ ਸ਼ੁਰੂ ਤੋਂ ਹੀ ਮੈਂ ਪਹਿਲਾਂ ਕੰਮ ਕਰਦੀ ਆ ਰਹੀ ਆ, ਜਿੱਦਾਂ ਮੈਂ ਕੰਮ ਕਰਦੀ ਆ ਮੇਰੀ ਨੂੰਹ ਵੀ ਉਦਾਂ ਹੀ ਕੰਮ ਕਰੇ। ਬਾਕੀ ਅੱਜ ਕੱਲ ਪੜ੍ਹੇ ਲਿਖੇ ਦਾ ਜ਼ਮਾਨਾ ਵਾ, ਜੇ ਮਾਂ ਸੋਚਦੀ ਹੈ ਉਹ ਉਦਾਂ ਹੀ ਕਰੇ। ਅੱਜ ਕੱਲ ਕਿੰਨਾ ਸੋਸ਼ਲ ਮੀਡੀਆ ਤੇ ਆਪਾਂ ਨੂੰ ਨੌਲੇਜਾਂ ਮਿਲਦੀਆਂ, ਕਿੱਦਾਂ ਆਪਾਂ ਸਹੀ ਜ਼ਿਆਦਾ ਲੇਟ ਵਾਲੇ ਕੰਮ ਨੂੰ ਜਲਦੀ ਵਿੱਚ ਕਿੱਦਾਂ ਕਰ ਸਕਦੇ ਆ, ਵਧੀਆ ਕਿੱਦਾਂ ਕਰ ਸਕਦੇ ਆ। ਟੈਕਨੋਲੋਜੀ ਅੱਜ ਕੱਲ ਸਾਰੀ ਨੈਟ ਤੇ ਪਈ ਆ, ਜਾਂ ਬੱਚਾ ਪੜ੍ਹਿਆ ਲਿਖਿਆ ਵਾ ਤੇ ਉਹਨੂੰ ਵੀ ਪਤਾ ਵਾ। ਤੇ ਹੁਣ ਮਾਂ ਸੋਚਦੀ ਆ ਵੀ ਜਿਹੜਾ ਜਿੱਦਾਂ ਮੈਂ ਕਹਿੰਦੀ ਆ ਉਦਾਂ ਹੀ ਕੰਮ ਕਰੇ। ਪਰ ਜਿੱਦਾਂ ਮੰਨ ਲਓ ਸ਼ੁਰੂ ਲੜਾਈ ਹੋਣ ਦਾ ਕਾਰਨ ਕੀ ਆ, ਹਰੇਕ ਘਰ ਦੇ ਵਿੱਚ ਇਦਾਂ ਹੀ ਹੁੰਦਾ। ਤੇ ਜਦੋਂ ਨਵਾਂ ਨਵਾਂ ਵਿਆਹ ਹੋਇਆ ਹੁੰਦਾ, ਬੱਚੀ ਨੂੰ ਨਹੀਂ ਪਤਾ ਲੱਗਦਾ ਕਿਉਂਕਿ ਉਹ ਦੂਸਰੇ ਘਰੋਂ ਆਈ ਹੁੰਦੀ ਆ, ਆਪਣੇ ਦੂਜੇ ਘਰੋਂ, ਤੇ ਇੱਥੇ ਪਰਿਵਾਰ ਦੇ ਵਿੱਚ ਉਹਨੂੰ ਹੈਂਡਲ ਕਰਨ ਲਈ ਟਾਈਮ ਲੱਗ ਜਾਂਦਾ ਵਾ, ਸਮਝਣ ਲਈ ਟਾਈਮ ਲੱਗ ਜਾਂਦਾ ਵਾ। ਮੈਂ ਤਾਂ ਇਹ ਕਹਿਣਾ ਹੁੰਦਾ ਵਾ ਵੀ ਛੇ ਮਹੀਨੇ ਨੂੰ ਆਪਣੀ ਵਾਈਫ ਨੂੰ ਦਿਓ, ਤੇ ਜਿਹੜੀ ਸੱਸ ਆ ਉਹ ਕਹਿੰਦੀ ਆ ਵੀ ਮੇਰੀ ਨੂੰਹ ਆ, ਉਹ ਛੇ ਮਹੀਨੇ ਉਹ ਨੂੰਹ ਕਿੰਨੀ ਦੇਵੇ ਵੀ ਮੇਰੀ ਧੀ ਆਈ ਆ। ਪਹਿਲੇ ਗੱਲ ਤਾਂ ਉਹ ਆਪਣੇ ਦਿਮਾਗ ਦੇ ਵਿੱਚ ਇਹ ਗੱਲ ਕੱਢੇ ਵੀ ਮੇਰੀ ਉਹ ਨੂੰਹ ਆ, ਉਹ ਸਮਝੇ ਵੀ ਮੇਰੀ ਧੀ ਘਰੇ ਆਈ ਆ, ਜਿੱਦਾਂ ਮੇਰੀ ਧੀ ਆ ਇਹਦੇ ਇਹ ਵੀ ਮੇਰੀ ਧੀ ਆ, ਤੇ ਉਹਦਾ ਜਿਹੜਾ ਦਿਮਾਗ ਦੇ ਵਿੱਚ ਫੁਰਨੇ ਆ ਗਲਤ ਉਹ ਵਧੀਆ ਬਣ ਜਾਣਗੇ। ਤੇ ਜਿਹੜੀ ਨੂੰਹ ਆ ਉਹ ਵੀ ਇਹ ਸੋਚੇ ਵੀ ਮੈਂ ਜਿਸ ਘਰ ਦੇ ਵਿੱਚ ਆਈ ਆ ਮੇਰੀ ਉਹ ਮਾਂ ਸੀ, ਇਹ ਵੀ ਮੇਰੀ ਮਾਂ ਵਾ, ਤੇ ਉਹੀ ਪਿਆਰ ਉਹ ਆਪਣੀ ਸੱਸ ਨੂੰ ਦਵੇ, ਮਾਂ ਦਾ ਸਤਿਕਾਰ ਜਿੱਦਾਂ ਕਰਦੀ ਆ, ਕਦੇ ਵੀ ਡਿਸਪਿਊਟ ਨਹੀਂ ਹੋਊਗਾ। ਹੁਣ ਜਿਹੜੀ ਗੱਲ ਵਾਸਤੇ ਕਰ ਰਹੇ ਆ ਆਪਾਂ, ਕਿਉਂ ਤੂੰ ਤੂੰ ਮੈਂ ਮੈਂ ਉਹਨਾਂ ਦੀ ਹੋਈ ਆ, ਮੈਂ ਸੋਚਦਾ ਵੀ ਹਰ ਘਰ ਦੇ ਵਿੱਚ ਇਹੀ ਗੱਲ ਹੁੰਦੀ ਆ। ਉਹ ਕੀ ਸੀਗਾ ਵੀ ਉਹ ਜੇ ਸਬਜ਼ੀ ਬਣਾਉਂਦੀ ਆ ਤੇ ਤੇਲ ਵੱਧ ਪਾਤਾ, ਜੇ ਦੁੱਧ ਰੱਖਿਆ ਹੋਇਆ ਵਾ ਤੇ ਇਹ ਦੁੱਧ ਤੇ ਗੈਸ ਵੱਧ ਲੱਗ ਰਹੀ ਆ। ਛੋਟੀਆਂ ਛੋਟੀਆਂ ਗੱਲਾਂ ਨੇ। ਝਾੜੂ ਲਾ ਰਹੀ ਆ ਤੇ ਝਾੜੂ ਪਸੰਦ ਨਹੀਂ ਹੈਗਾ, ਪੋਚਾ ਲਾ ਰਹੀ ਆ ਪੋਚਾ ਪਸੰਦ ਨਹੀਂ ਹੈਗਾ, ਕੱਪੜੇ ਧੋ ਰਹੀ ਆ ਕੱਪੜੇ ਪਸੰਦ ਨਹੀਂ ਹੈਗੇ। ਹੁਣ ਮਾਂ ਦੇ ਦਿਲ ਦੇ ਵਿੱਚ ਕੀ ਭਰਿਆ ਹੁੰਦਾ ਵੀ ਜਿਹੜਾ ਕੁਝ ਮੈਂ ਕਰਦੀ ਆ ਉਹ ਬਹੁਤ ਸਾਫ਼ ਸੁਥਰਾ ਵਾ, ਮੈਂ ਸਫਾਈ ਨਾਲ ਕੰਮ ਕਰਦੀ ਆ। ਪਰ ਆਪਣੀ ਨੂੰਹ ਨੂੰ ਵੀ ਟਾਈਮ ਦਿਓ, ਧੀ ਸਮਝ ਕੇ ਉਹਨੂੰ ਕਹੋ ਵੀ ਬੇਟਾ ਆਹ ਗਲਤ ਆ, ਇਹ ਇਦਾਂ ਸਹੀ ਹੋਣਾ, ਉਹਨੂੰ ਪਿਆਰ ਨਾਲ ਸਮਝਾਓ। ਜੇ ਤੁਸੀਂ ਈਰਖਾ ਕਰਕੇ ਸਮਝਾਓਗੇ, ਮੂੰਹ ਮੋਟੇ ਕਰ ਲਓਗੇ, ਬੋਲੋਗੇ ਹੀ ਨਹੀਂ, ਤੇ ਉਹਦੇ ਦਿਮਾਗ ਦੇ ਵਿੱਚ ਕੀ ਜਾਊਗਾ। ਤੁਹਾਡੀ ਰਿਸਪੈਕਟ ਹੋਣੀ ਚਾਹੀਦੀ ਆ। ਜੇ ਤੁਸੀਂ ਰਿਸਪੈਕਟ ਕਰਾਉਣਾ ਚਾਹੁੰਦੇ ਹੋ, ਉਹ ਜਿਹੜੀਆਂ ਤੁਹਾਡੀਆਂ ਨੌਆਂ ਸਮਝੀਆਂ ਹੋਈਆਂ ਨੇ ਉਹਨਾਂ ਨੂੰ ਧੀ ਦਾ ਦਰਜਾ ਦਿਓ, ਤੇ ਜਿਹੜੀਆਂ ਕਹਿੰਦੀਆਂ ਨੇ ਸਾਡੀਆਂ ਸੱਸਾਂ ਨੇ ਉਹ ਭੈਣਾਂ, ਉਹ ਆਪਣੀ ਮਾਂ ਦਾ ਦਰਜਾ ਦਿਓ ਸੱਸ ਨੂੰ, ਆਪਣੇ ਘਰ ਵਸਦੇ ਰਹਿਣਗੇ। ਛੋਟੀਆਂ ਛੋਟੀਆਂ ਗੱਲਾਂ ਨੇ, ਆਪਸ ਚ ਸ਼ੇਅਰ ਕਰੋ, ਅੰਡਰਸਟੈਂਡਿੰਗ ਰੱਖਣੀ ਪੈਣੀ ਆ ਆਪਾਂ ਨੂੰ, ਇਹ ਚੀਜ਼ਾਂ ਦਾ ਸਮਝਣਾ ਪੈਣਾ। ਜੇਕਰ ਆਪਾਂ ਇਹ ਗੱਲਾਂ ਨੁਕਤੇ ਛੋਟੇ ਛੋਟੇ ਨੇ ਇਹਨਾਂ ਨੂੰ ਸਮਝਾਂਗੇ, ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਾਂਗੇ ਤੇ ਆਪਣਾ ਘਰ ਬਸਦਾ ਰਹੂਗਾ ਤੇ ਹੱਸਦਾ ਰਹੂਗਾ। ਤੇ ਜੇਕਰ ਆਪਾਂ ਛੋਟੀਆਂ-ਛੋਟੀਆਂ ਗੱਲਾਂ ਤੇ ਈਗੋ ਕਰਦੇ ਰਵਾਂਗੇ, ਮੂੰਹ ਬਣਾ ਲਾਂਗੇ, ਈਰਖਾ ਕਰਦੇ ਰਵਾਂਗੇ ਇੱਕ ਦੂਜੇ ਨਾਲ, ਤਾਂ ਆਪਣਾ ਘਰ ਬਸਦਾ ਨਹੀਂ ਰਹੂਗਾ। ਚਾਹੁੰਦੇ ਆ ਆਪਣੇ ਘਰਾਂ ਨੂੰ ਖੁਸ਼ਹਾਲ ਬਣਾਉਣਾ, ਖੁਸ਼ੀ-ਖੁਸ਼ੀ ਘਰ ਦੇ ਵਿੱਚ ਰਹਿਣਾ, ਹਮੇਸ਼ਾ ਹੱਸਦੇ ਰਹਿਣਾ, ਤਾਂ ਇਹ ਗੱਲਾਂ ਆਪਾਂ ਨੂੰ ਸੋਚਣੀਆਂ ਪੈਣਗੀਆਂ, ਆਪਾਂ ਨੂੰ ਸਮਾਜ ਵਾਸਤੇ ਸੋਚਣਾ ਪਏਗਾ। ਜੇ ਤੁਸੀਂ ਆਪਣੇ ਘਰ ਬਾਰੇ ਸੋਚੋਗੇ ਫਿਰ ਤੁਸੀਂ ਸਮਾਜ ਬਾਰੇ ਸੋਚ ਸਕਦੇ ਹੋ। ਸੋ ਮੇਰੇ ਦਿਲ ਦੇ ਵਿੱਚ ਇਹ ਵਿਚਾਰ ਸੀਗਾ ਵੀ ਉਹ ਮੇਰੇ ਵੀਰ ਨੇ ਜਿਹੜੀ ਗੱਲ ਉਹਦੇ ਘਰ ਦੇ ਵਿੱਚ ਹੋਈ ਆ ਮੈਨੂੰ ਦੱਸੀ ਵੀ ਇਦਾਂ ਦਾ ਕਰਕੇ ਆ, ਤੇ ਅਸੀਂ ਉਹ ਗੱਲ ਦੇ ਬਰੀਕੀ ਤੱਕ ਗਏ ਵੀ ਹਾਂ ਇਹ ਗੱਲਾਂ ਕਿਉਂ ਹੁੰਦੀਆਂ ਇਦਾਂ ਇਦਾਂ, ਇਹਨਾਂ ਨੂੰ ਸੋਲਵ ਕਿੱਦਾਂ ਕੀਤਾ ਜਾ ਸਕਦਾ ਵਾ। ਕਸੂਰ ਇਹ ਨਹੀਂ ਕਿ ਸੱਸ ਦਾ ਹੁੰਦਾ ਵਾ ਜਾਂ ਮਾਂ ਦਾ ਹੁੰਦਾ ਵਾ, ਕਸੂਰ ਧੀ ਦਾ ਵੀ ਹੁੰਦਾ ਵਾ, ਉਹ ਨੌਂ ਦਾ ਵੀ ਹੁੰਦਾ ਵਾ। ਤਾੜੀ ਕਹਿੰਦੇ ਹੁੰਦੇ ਇੱਕ ਹੱਥ ਨਾਲ ਨਹੀਂ ਵੱਜਦੀ, ਤਾੜੀ ਦੋ ਹੱਥਾਂ ਨਾਲ ਵੱਜਦੀ ਆ। ਪਰ ਇਹ ਕਸੂਰ ਕਿਉਂ ਹੋਇਆ, ਇਹਦੀਆਂ ਜੜ੍ਹਾਂ ਦੇ ਵਿੱਚ ਕਿਹੜੀ ਚੀਜ਼ ਬੈਠੀ ਹੈ ਜੀ ਕਿ ਇਹ ਕਸੂਰ ਹੋਇਆ, ਆਪਾਂ ਨੂੰ ਉਹ ਹੱਲ ਲੱਭਣੇ ਪੈਣੇ ਆ, ਨਾ ਕਿ ਆਪਾਂ ਨੂੰ ਇੱਕ ਦੂਜੇ ਨਾਲ ਲੜਨਾ ਪੈਣਾ ਵਾ। ਸੋਚਣਾ ਪੈਣਾ ਵਾ, ਇਹ ਗੱਲਾਂ ਵੱਲ ਧਿਆਨ ਦੇਣਾ ਪੈਣਾ ਵਾ। ਸੋ ਮੇਰਾ ਤਾਂ ਇਹੀ ਮਨੋਰਥ ਹੁੰਦਾ ਕਿ ਸਮਾਜ ਨੂੰ ਆਪਾਂ ਕਿੱਦਾਂ ਵਧੀਆ ਬਣਾ ਸਕੀਏ। ਸਮਾਜ ਨੂੰ ਆਪਾਂ ਵਧੀਆ ਬਣਾਉਣ ਵਾਸਤੇ ਪਹਿਲਾਂ ਆਪਾਂ ਨੂੰ ਆਪਣਾ ਘਰ ਵਧੀਆ ਬਣਾਉਣਾ ਪੈਣਾ, ਫਿਰ ਆਪਾਂ ਆਪਣੇ ਸਮਾਜ ਦੀ ਸੋਚ ਸਕਦੇ ਹਾਂ। ਜੇਕਰ ਆਪਣਾ ਘਰ ਵਧੀਆ ਹੋਏਗਾ ਤੇ ਫਿਰ ਆਪਾਂ ਸਮਾਜ ਲਈ ਵੀ ਬਹੁਤ ਕੁਝ ਕਰ ਸਕਦੇ ਹਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਹੋਰ ਵਿਸ਼ਾ ਲੈ ਕੇ ਆਵਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਆਪਣਾ ਫਰਜ਼ ਸਮਝ ਕੇ, ਆਪਣੀ ਜ਼ਿੰਮੇਵਾਰੀ ਸਮਝ ਕੇ, ਜੇਕਰ ਤੁਸੀਂ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖਿਆ ਵਾ, ਤੁਹਾਨੂੰ ਇਹ ਗੱਲ ਸਮਝ ਆਈ ਆ ਆਪਾਂ ਘਰ ਦੇ ਵਿੱਚ ਕਿੱਦਾਂ ਰਲ ਕੇ ਰਹਿਣਾ ਵਾ, ਤਾਂ ਇਹ ਵੀਡੀਓ ਨੂੰ ਆਪਣੇ ਰਿਸ਼ਤੇਦਾਰਾਂ ਦੇ ਨਾਲ, ਯਾਰਾਂ ਦੋਸਤਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿ ਆਪਣਾ ਸਮਾਜ ਤੇ ਆਪਣਾ ਘਰ ਵਧੀਆ ਕਰ ਸਕੀਏ।